ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਨਵੀਂ ਅਪਡੇਟ ਲੈ ਕੇ ਆਏ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਅਪਡੇਟ ਦੇ ਕੇ ਆਏ ਆਪਾਂ ਵੀ ਕਿਸੇ ਵੀ ਵੀਰ ਭਰਾ ਕੋਲੇ ਪੁਰਾਣਾ ਟਰੈਕਟਰ ਜਾਂ ਨਵਾਂ ਟਰੈਕਟਰ ਲੈ ਕੇ ਉਸ ਤੋਂ ਬਾਅਦ ਹਲਕੀ ਫੁਲਕੀ ਮੋਡੀਫਿਕੇਸ਼ਨ ਕਰਾਉਣੀ ਹੁੰਦੀ ਆ, ਤੇ ਉਹ ਕਈ ਵਾਰ ਕੀ ਹੁੰਦਾ ਨਾ ਵੀ ਇਹ ਹੁੰਦਾ ਵੀ ਇਹਨੇ ਇਹਦਾ ਆਲ ਓਵਰ ਹੀ ਟਰੈਕਟਰ ਤਿਆਰ ਕਰਦੇ ਨੇ, ਵੀ ਛੋਟੇ ਮੋਟੇ ਕੰਮ ਕਰਦੇ ਨਹੀਂ, ਪਰ ਆਪਾਂ ਕਰਦੇ ਸਾਰੇ ਹੀ ਆ। ਹਲਕਾ ਫੁਲਕਾ ਕੰਮ ਕਰਾਉਣਾ, ਬੰਪਰ ਕੋਈ ਮੋਡੀਫਿਕੇਸ਼ਨ ਉਹ ਕਰਵਾਉਣੀ ਆ, ਤਾਂ ਉਹਦੇ ਲਈ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਹੋ, ਪਰ ਉਹਦੇ ਲਈ ਥੋੜਾ ਜਿਹਾ ਸਮਾਂ ਵੱਧ ਚਾਹੀਦਾ। ਵੀ ਆਪਣਾ ਇੱਕ ਤਰੀਕਾ ਵੀ ਸਾਡੇ ਕੋਲੇ ਟਰੈਕਟਰ ਪਹਿਲਾਂ ਬੁੱਕ ਹੁੰਦੇ ਨੇ, ਵੀ ਪੂਰਾ ਸਮੇਂ ਦੇ ਹਿਸਾਬ ਨਾਲ ਆਪਾਂ ਕੰਮ ਕਰਦੇ ਹਾਂ। ਆਜੋ, ਤੁਹਾਨੂੰ ਜ਼ਿਆਦਾ ਟਾਈਮ ਲੈਂਦੇ ਹੋਏ ਨਾ ਵੀ ਤੁਹਾਨੂੰ ਦਿਖਾਈਏ ਆਪਾਂ। ਇਹ ਮਹਿੰਦਰਾ ਜਿਵੋ 365 ਬਹੁਤ ਵਧੀਆ ਟਰੈਕਟਰ ਹੈ। ਵੀ ਇਹ ਲਾ ਲਓ ਤੁਸੀਂ, ਇਹਦੀ ਪਰਫਾਰਮੈਂਸ ਹੈ ਜਿਹੜੀ ਅੱਜ ਦਾ ਜਿਹੜਾ 475 ਹੈ ਜਿਹੜਾ, ਉਹਦੇ ਬਰਾਬਰ, 265 ਬਰਾਬਰ ਚੱਲਦਾ ਹੈ, ਪੂਰੀ ਪਾਵਰ ਦਿਖਾਉਂਦਾ ਹੈਗਾ। ਤੇ ਭਰਾ ਨੇ ਬਾਗਾਂ ਵਾਸਤੇ ਲਿਆ ਹੈਗਾ। ਸਾਡੇ ਹਰਿਆਣੇ ਦੇ ਵਿੱਚ ਬੂਥਨ ਪਿੰਡ ਹੈਗਾ ਤੇ ਬੂਥਨ ਕਲਾਂ, ਤੇ ਹਰਿਆਣਵੀ ਜਾਟ ਨੇ ਜਿਹੜੇ ਆਪਣੇ ਪਿਓਰ, ਤੇ ਉਹਨਾਂ ਦਾ ਟਰੈਕਟਰ ਹੈ। ਤੇ ਆਜੋ ਇਹਨਾਂ ਦਾ ਕੰਮ ਦਿਖਾਉਣੇ ਆ ਤੁਹਾਨੂੰ ਕੀ ਕੁਝ ਕਰਿਆ। ਇੱਕ ਤਾਂ ਆਪਾਂ ਇਹਦੇ ਉੱਤੇ ਨਾ ਫਾਈਬਰ ਛਤਰੀ ਲਗਾਈ ਹੈ, ਇਹ ਕੰਪਨੀ ਵੱਲੋਂ ਕੋਈ ਆਪਸ਼ਨ ਨਹੀਂ ਸੀ। ਆਹ ਦੇਖੋ, ਇਹਦੀ you the fitting ਦੇਖੋ, ਮਡਗਾਰਡ ਦੇ ਉੱਪਰ ਹੀ ਚੱਕੀ ਆਪਾਂ ਇਹਦੇ। ਆਪਸ਼ਨ ਹੀ ਇਹਦੀ ਆਹ ਸੀ, ਇੱਥੋਂ ਹੀ ਲਾ ਸਕਦੇ ਸੀ ਆਪਾਂ। ਫਾਈਬਰ ਲਗਾਈ ਆਪਾਂ। ਉਸ ਤੋਂ ਬਾਅਦ ਆਜੋ ਬੈਕ ਤੇ, ਇਹਦੇ ਜਿਹੜੇ ਆਰਮ ਨੇ ਨਾ, ਲਿਫਟ ਆਰਮ, ਲਿਫਟ ਆਰਮ ਸਿੱਧੀ ਕਿੱਲੀ ਵਾਲੇ ਸੀਗੇ, ਆਹ ਚੀਜ਼ ਹੈ ਹੀ ਨਹੀਂ ਸੀ ਇਹਦੇ। ਇਹਨੂੰ ਆਪਾਂ ਆਮ ਟਰੈਕਟਰਾਂ ਲਈ ਜਿਵੇਂ ਹੁੰਦੇ ਆ, ਆਮ ਟਰੈਕਟਰਾਂ ਦੇ ਆਪਣੇ ਆਉਂਦੇ ਨੇ, ਉਸ ਤਰ੍ਹਾਂ ਹੈਵੀ ਬਣਾਇਆ। ਤੇ ਦੋਨੋਂ ਸਾਈਡ ਇਹ ਹੋ ਗਈਆਂ। ਉਸ ਤੋਂ ਬਾਅਦ ਇਹਦੇ ਸੰਗਲ ਸੀਗੇ ਇੱਥੇ ਛੋਟੇ ਛੋਟੇ, ਸਟੈਬਲਾਈਜ਼ਰ ਲਗਾਏ ਨੇ ਵੱਡੇ ਟਰੈਕਟਰਾਂ ਵਾਂਗੂ, ਕਿਉਂ ਇਹਦੇ ਪਿੱਛੇ ਰੋਟਾਵੇਟਰ ਵਗੈਰਾ ਵੀ ਪਾਉਣਾ ਇਹਨਾਂ ਨੇ। ਉਸ ਤੋਂ ਬਾਅਦ ਆ ਗਏ ਲਿੰਕਾਂ ਤੇ ਆਪਾਂ। ਲਿੰਕਾਂ ਇਹਦੀਆਂ ਬਹੁਤ ਪਤਲੀਆਂ ਤੇ ਕਮਜ਼ੋਰ ਸੀਗੀਆਂ, ਇਹਨਾਂ ਨੂੰ ਆਪਾਂ ਹੈਵੀ ਬਣਾਇਆ ਵੀ ਇੰਪਲੀਮੈਂਟ ਜਿਹੜੇ ਹੈਵੀ ਤੋਂ ਹੈਵੀ ਵੀ ਚੱਕ ਸਕਦਾ ਇਹ। ਉਸ ਤੋਂ ਬਾਅਦ ਆ ਜਾਓ ਆਪਾਂ ਇਹਦੇ ਮੇਨ, ਬਸ ਇਹੀ ਚੀਜ਼ ਸੀ ਆਪਣੀ ਦਿਖਾਉਣ ਵਾਲੀ ਵੀ ਪਿਛਲਾ ਲਿੰਕਾਂ ਵਾਲਾ ਹੁੱਕ ਦਾ ਕੰਮ। ਹੁੱਕ ਇਹਦੇ ਆਉਂਦੀ ਨਹੀਂ ਕੰਪਨੀ ਵੱਲੋਂ, ਹੁੱਕ ਲਗਾਈ ਆਪਾਂ ਨੇ ਤੇ ਫਾਈਬਰ ਛਤਰੀ ਲਗਾਈ ਹੈ। ਤੇ ਅੱਗੇ ਵੀ ਇਹਦੇ ਇਹੋ ਜਿਹੇ ਟਰੈਕਟਰ ਆਪਣੇ ਕੋਲੇ ਆਉਂਦੇ ਰਹਿੰਦੇ ਨੇ, ਕੋਈ ਬੰਪਰ ਲਗਾਉਣਾ ਹੈ ਕਿਸੇ ਨੇ, ਕੁਝ ਵੀ ਕਰਵਾਉਣਾ ਹੈ। ਸਪੈਸ਼ਲ ਆਪਾਂ ਇਸ ਲਈ ਵੀਡੀਓ ਪਾਈ ਸੀ ਵੀ ਕਿਸੇ ਵੀ ਭਰਾ ਨੇ ਮੋਡੀਫਿਕੇਸ਼ਨ ਹਲਕੀ ਫੁਲਕੀ ਕਰਾਉਣੀ ਹੈ, ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਤੇ ਭਾਈ ਸਾਹਿਬ ਨੂੰ ਬੁਲਾਉਣੇ ਆ, ਆਓ ਜੀ, ਵੀ ਇਹਨਾਂ ਨੂੰ ਪੁੱਛਦੇ ਆ ਕੰਮ ਵਧੀਆ ਲੱਗਿਆ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੰਮ ਕਿਵੇਂ ਲੱਗਿਆ ਤੁਹਾਨੂੰ ਜਿਹੜਾ ਤੁਸੀਂ ਕਰਵਾਇਆ?
बहुत बढ़िया काम, अच्छा जी सोरा हो गया, दिल खुश हो गया।
ਦਿਲ ਖੁਸ਼ ਹੋ ਗਿਆ ਨਾ?
खुश।
ਚਲੋ।
कंपनी जैसा काम किया है भाई साहब ने, बहुत अच्छा काम किया है, दिल ही खुश हो गया है।
ਹਾਂਜੀ, ਯਹੀ ਹੁੰਦਾ ਗਾ ਵੀ ਕੰਪਨੀ ਤਰ੍ਹਾਂ ਕੰਮ ਹੋ ਜੇ, ਫਿਰ ਅੱਛਾ ਲੱਗਦਾ ਗਾ।
बहुत बढ़िया, बहुत बढ़िया जी सोरे का काम किया है। मैं तो यही दुआ देता हूँ, हर किसान भाई यहाँ आके आपको काम कराओ।
हाँ जी।
बढ़िया क्वालिटी को काम हो कंपनी तरफ।
ਬਿਲਕੁਲ ਜੀ। ਤੇ ਆਪਾਂ ਇਹ ਗੱਲ ਦੱਸਣੀ ਸੀ, ਭਾਈ ਸਾਹਿਬ ਦਾ ਕਹਿਣਾ ਇਹ ਆ ਵੀ ਕੰਪਨੀ ਜੈਸਾ ਕੰਮ ਹੋ ਗਿਆ, ਵੀ ਇਹਨਾਂ ਦੀ ਉਮੀਦ ਸੀ ਵੀ ਜਿਵੇਂ ਕੰਪਨੀ 'ਚੋਂ ਕੰਮ ਹੁੰਦਾ ਨਾ, ਉਸ ਤਰ੍ਹਾਂ ਦਾ ਹੋ ਜੇ, ਤੇ ਆਪਾਂ ਉਸੇ ਤਰ੍ਹਾਂ ਦਾ ਕਰਕੇ ਤੇ ਨਾਲ ਦਾ ਪੇਂਟ ਕਰਿਆ ਕੰਪਨੀ ਦਾ। ਤੇ ਬਾਕੀ ਭਾਈ ਸਾਹਿਬ ਨੂੰ ਵਧੀਆ ਲੱਗਿਆ, ਅੱਗੇ ਤੋਂ ਕਿਸੇ ਨੂੰ ਹੋਰ ਵੀ ਕਰਾਉਣਾ ਕੰਮ ਆਪਣੇ ਤੋਂ ਕਰਾ ਸਕਦਾ ਹੈ। ਤੇ ਬੰਦਾ ਜੁੜਦਾ ਜੁੜਦਾ ਜੁੜ ਜਾਂਦਾ। ਠੀਕ ਹੈ ਜੀ।
बहुत जी सोरा का काम हुआ है भाई साहब। सब किसान भाइयों से यही निवेदन करूँ, भाई साहब का काम देख के इतनी खुशी हुई है, हदों ज्यादा।
ਠੀਕ ਹੈ ਜੀ, ਠੀਕ ਹੈ ਜੀ।